ਚੋਰਾਂ ਨੇ ਦੇਰ ਰਾਤ ਟਾਂਡਾ ਦੇ ਕਲੋਟੀ ਨਗਰ ਵਿੱਚ ਚਾਰ ਮੱਝਾਂ ਚੋਰੀ ਕੀਤੀਆਂ। ਇਸ ਸੰਬੰਧੀ 22 ਜੂਨ ਦਿਨ ਸ਼ਨੀਵਾਰ ਸਵੇਰੇ 8 ਵਜੇ ਟਾਂਡਾ ਪੁਲਿਸ ਨੂੰ ਸੂਚਿਤ ਕੀਤਾ ਗਿਆ। ਟਾਂਡਾ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। ਵਾਰਡ ਕੌਂਸਲਰ ਰਜੇਸ਼ ਲਾਡੀ ਨੇ ਦੱਸਿਆ ਕਿ ਚੋਰਾਂ ਨੇ ਸਰਮਨ ਸਿੰਘ ਦੀ ਇੱਕ ਮੱਝ ਅਤੇ ਲਾਲੂ ਸਿੰਘ ਦੀ ਤਿੰਨ ਮੱਝਾਂ ਚੋਰੀ ਕਰਕੇ ਲੈ ਗਏ। ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਪਾਈ। ਇਸ ਦੇ ਨਾਲ ਹੀ KRT News Network ਜਿਨ੍ਹਾਂ ਜ਼ਿਮੀਂਦਾਰਾਂ ਨੇ ਪਾਲਤੂ ਪਸ਼ੂ ਰੱਖੇ ਨੇ, ਉਹਨਾਂ ਨੂੰ ਇਹ ਸੂਚਿਤ ਕਰਦਾ ਹੈ, ਆਗਾਹ ਕਰਦਾ ਹੈ ਕਿ ਉਹ ਆਪਣੇ ਪਸ਼ੂਆਂ ਦੀ ਨਿਗਰਾਨੀ ਰੱਖਣ, ਕਿਉਂਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਉਹ ਘਰੇਲੂ ਸਮਾਨ ਤਾਂ ਦੂਰ ਦੀ ਗੱਲ, ਪਾਲਤੂ ਪਸ਼ੂ ਤੱਕ ਨਹੀਂ ਬਖਸ਼ ਰਹੇ। ਆਓ ਤੁਹਾਨੂੰ ਵਿਖਾਉਂਦੇ ਹਾਂ ਸੁਖਨਾਮ ਸਿੰਘ ਦੀ ਇਹ ਰਿਪੋਰਟ।
ਅਸੀਂ ਖੜ੍ਹੇ ਹਾਂ ਜੀ ਸੱਲਾਂ ਰੋਡ ਤੇ, ਵਾਰਡ ਨੰਬਰ 12, ਕਲੋਟੀ ਨਗਰ 'ਚ। ਤੇ ਆਹ ਦੇਖ ਲਓ, ਹਨੇਰ ਪੈ ਗਿਆ। ਅੱਗੇ ਤੇ ਸੋਨਾ ਚਾਂਦੀ ਚੋਰੀ ਹੁੰਦੀ ਸੀ, ਕੋਈ ਭਾਂਡੇ ਲੈ ਗਿਆ, ਕੋਈ ਘਰੋਂ ਹੋਰ ਸਮਾਨ ਲੈ ਗਿਆ। ਹੁਣ ਤਾਂ ਬੇੜਾ ਹੀ ਗਰਕ ਹੋ ਗਿਆ, ਉਹ ਤੇ ਮੱਝਾਂ ਗਾਵਾਂ ਵੀ ਲੱਗ ਪਈਆਂ ਚੋਰੀ ਹੋਣ। ਇੱਥੋਂ ਆ ਰਾਤ ਤਿੰਨ ਮੱਝਾਂ ਲੱਦ ਕੇ ਲੈ ਗਿਆ। ਇੱਕ ਸਾਡੇ ਉਹ ਆ ਭਾਬੀ ਹੁਣੀ ਖੜ੍ਹੇ ਆ, ਸਰਵਣ ਸਾਡਾ ਭਰਾ, ਉੱਧਰੋਂ ਇਹਨਾਂ ਦੀ ਮੱਝ ਉੱਧਰੋਂ ਲੈ ਗਏ ਆ। ਤੇ ਤਿੰਨ ਮੱਝਾਂ ਇੱਥੋਂ ਤੇ ਇੱਕ ਉੱਥੋਂ, ਚਾਰ ਮੱਝਾਂ ਇੱਕੋ ਰਾਤ 'ਚ ਖੋਲ੍ਹ ਕੇ ਤੇ ਲੱਦ ਕੇ ਗੱਡੀ 'ਚ ਲੈ ਗਿਆ। ਦੇਖ ਲਓ, ਆਹ ਦੇਖੋ ਕਿੱਲੇ ਕਿੱਦਾਂ ਖਾਲੀ ਹੋਏ ਆ। ਉਹਨਾਂ ਦਾ ਸਾਰਾ ਸਿਸਟਮ, ਸਾਰਾ ਰੁਜ਼ਗਾਰ ਇਹ ਡੰਗਰਾਂ ਦੇ ਸਿਰ ਤੇ, ਵਿਚਾਰੇ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸੀ। ਤੇ ਉਹਨਾਂ ਦੀਆਂ ਜਿਹੜਾ ਮਤਲਬ ਢਿੱਡ ਤੇ ਲੱਤ ਵੱਜ ਗਈ, ਉਹਨਾਂ ਦੇ ਰੋਟੀ ਦਾ ਗੁਜ਼ਾਰਾ ਸੀ ਜੋ ਖਤਮ ਕਰ ਗਿਆ। ਤੇ ਸਾਡੀ ਪੰਜਾਬ ਸਰਕਾਰ ਨੂੰ, ਪੁਲਿਸ ਵਾਲਿਆਂ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਲੱਭੋ, ਇਹਨਾਂ ਨੂੰ ਫੜੋ। ਇਹਨਾਂ ਨੇ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਵਾਰਦਾਤਾਂ ਸਾਡੇ ਏਰੀਏ 'ਚ ਹੀ ਕਰ ਦਿੱਤੀਆਂ ਆ ਕਿ 10ਵੀਂ ਵਾਰਦਾਤ ਸਾਡੇ ਏਰੀਏ 'ਚ ਹੀ ਆ ਵੀ ਮੱਝਾਂ ਕੱਲੀਆਂ ਚੋਰੀ, ਮਾਨਪੁਰੋਂ, ਝਾਵਾਂ ਤੋਂ, ਇੱਥੋਂ ਢੜਿਆਲੇ ਮੋੜ ਤੋਂ ਬੱਕਰੀਆਂ, ਮੱਝਾਂ ਵੀ ਲਈ ਜਾਂਦੇ ਆ। ਤੇ ਹੱਥ ਜੋੜ ਕੇ ਬੇਨਤੀ ਆ ਪੁਲਿਸ ਵਾਲਿਆਂ ਨੂੰ ਵੀ, ਬੇਨਤੀ ਤੁਹਾਡੇ ਅੱਗੇ ਵੀ ਇਹਦਾ ਛੇਤੀ ਤੋਂ ਛੇਤੀ ਇੰਤਜ਼ਾਮ ਕਰਕੇ ਇਹਨਾਂ ਨੂੰ ਫੜੋ, ਫੜ ਕੇ ਤੇ ਇਹਨਾਂ ਦਾ ਜੋ ਬਣਦਾ ਇਹਨਾਂ ਦਾ ਇਨਸਾਫ ਦਿਵਾਓ। ਭਾਬੀ ਦੱਸੋ, ਤੁਹਾਡੀ ਮੱਝ ਕਿੱਥੋਂ ਲੈ ਕੇ ਗਿਆ? ਦੱਸ ਯਾਰ।
ਸਾਡੀ ਵੀ ਕਿੱਲੇ ਤੋਂ ਖੋਲ੍ਹੀ।
ਕਿੱਥੇ ਤੁਹਾਡਾ ਉੱਥੇ ਘਰ ਲਾਗੇ ਹੋ?
ਹਾਂਜੀ।
ਇਹਨਾਂ ਦਾ ਘਰ ਆ ਜੀ ਪਿੱਛੇ ਕਲੋਟੀ ਨਗਰ, ਉਹ ਪਰਲੇ ਪਾਸੇ, ਜਦੋਂ ਆਪਾਂ ਮਿਆਣੀ ਰੋਡ ਤੋਂ ਅੰਦਰ ਨੂੰ ਆਉਂਦੇ ਆ, ਉਧਰਲੇ ਪਾਸੇ। ਇੱਕ ਉਧਰੋਂ ਖੋਲ੍ਹ ਕੇ ਲਿਆਂਦੀਆਂ, ਤਿੰਨ ਇੱਥੋਂ ਖੋਲ੍ਹੀਆਂ, ਚਾਰ ਲੈ ਗਏ। ਧੰਨਵਾਦ।